ਚੇਅਰਮੈਨ ਨੇ ਕੋਈ ਹੋਰ ਹੀ ਗੱਲ ਜੀ ਕਹੀ।
ਨਹੀਂ, ਉਹਦੇ ਤੇ ਨਾਲ ਗੱਲ ਹੋਈ ਵੀ ਸੀ, ਇਹਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸਿਆ ਤਾਂ ਹੈ ਇਹਨੂੰ।
ਵੀ 8000 ਰੁਪਇਆ ਮਹੀਨੇ ਦਾ।
ਇਹਨੂੰ ਦੱਸਿਆ ਸਾਰਾ ਕੁਛ ਇਹਦੇ ਨਾਲ ਗੱਲ ਪਹਿਲਾਂ ਜਦੋਂ ਇਹਨੂੰ ਆਏ ਪੁੱਛੋ ਪਹਿਲਾਂ ਵੀ ਜਦੋਂ ਲੱਗਿਆ ਸੀ ਤੇਰੇ ਨਾਲ ਕੀ ਗੱਲ ਹੋਈ ਸੀ।
ਹਾਂ, ਇਹ ਕਹਿੰਦਾ ਵੀ ਉਦੋਂ ਵੀ ਪਹਿਲਾਂ ਆਏ ਆਖਦੇ ਹੁੰਦੇ ਸੀ ਵੀ ਜੇ ਵੀ 30-35 ਹਜ਼ਾਰ ਰੁਪਇਆ ਹੋਇਆ ਤਾਂ ਵੀ 2000 ਜਾਂ 3000 ਵੀ ਮਹੀਨੇ ਦਾ ਵੀ ਦੇਣਾ ਹੋਇਆ ਕਰੂਗਾ।
ਨਹੀਂ ਨਹੀਂ ਨਹੀਂ, ਆਏ ਨਹੀਂ ਹੋਈ ਸੀ ਗੱਲ ਨਾ, ਇਹਨੂੰ ਸਾਰਾ ਕੁਝ ਹੀ ਪਤਾ ਹੈ।
ਹਾਂ, ਇਹ ਕਹਿੰਦਾ ਕਿ ਆਏਂ ਆਖਿਆ ਵੀ ਹਰ ਮਹੀਨੇ ਵੀ 8000 ਰੁਪਇਆ।
ਇਹਨੂੰ ਪਤਾ ਹੀ ਹੈ, ਬਸ ਤੁਸੀਂ ਇਹਨੂੰ ਪੁੱਛ ਲਓ, ਸਾਰਾ ਕੁਝ ਹੀ ਪਤਾ ਇਹਨੂੰ।
ਨਹੀਂ, ਹਾਂ, ਆਏਂ ਕਹਿੰਦਾ ਸੀਗਾ।
ਸੋਨੂੰ ਕੀ ਕਹਿੰਦਾ ਜਤਿੰਦਰ? ਹਾਂ, ਫਿਰ ਇਹਨੂੰ ਪਤਾ ਹੀ ਹੈ ਜਤਿੰਦਰ ਨੂੰ ਸਾਰਾ ਕੁਝ।
ਹਾਂ, ਵੀ ਸਰਾਂ ਨੇ ਕਿਹਾ ਹੈਗਾ ਵੀ ਹਰ ਮਹੀਨੇ ਵੀ 8000 ਰੁਪਇਆ ਵੀ ਸਾਨੂੰ ਦੇ ਦਿਆ ਕਰ।
ਹਾਂ, ਬਸ ਫਿਰ ਇਹਨੂੰ ਜਤਿੰਦਰ ਨੂੰ ਦੱਸੀ ਹੋਈ ਹੈ ਗੱਲ ਸਾਰੀ।
ਆਹ ਤੇ ਵੀ ਐ ਨਾ ਵੀ ਜੇ ਆਪਾਂ ਚੱਲ ਮੰਨ ਆਪਾਂ ਨੀ ਕਹਿੰਦੇ ਬੇਟੇ ਵੀ ਤੁਸੀਂ ਵੀ ਮਿਹਨਤ ਕਰੀ ਆ ਹਨਾ, ਵੀ ਇਹੋ ਜਿਹੀ ਗੱਲ ਨਹੀਂ ਹੁੰਦੀ, ਇਹ ਤਾਂ ਤੁਸੀਂ ਨਾ ਮੰਗੋਗੇ ਤਾਂ ਵੀ ਫਰਜ਼ ਬਣਦਾ ਹੁੰਦਾ, ਠੀਕ ਹੈ ਨਾ। ਪਹਿਲਾਂ ਕਿਹੜਾ ਕੋਈ ਲੈਂਦਾ ਨਹੀਂ ਸੀ, ਐ ਤਾਂ ਹੁੰਦਾ ਹੀ ਹੈ ਗੱਲ ਤਾਂ।
ਨਹੀਂ ਤੇ ਲੱਗ ਗਿਆ ਉਹ ਮੈਨੂੰ ਤਾਂ ਚੱਲ ਵਿਹਲਾ ਬੈਠਾ ਕਿੱਤੇ ਲੱਗ ਗਿਆ।
ਹਾਂ, ਉਹੀ ਤਾਂ ਕਹਿੰਦੇ ਆਪਾਂ ਵੀ ਐਂ ਕਹਿੰਦੇ ਆ, ਉਹਦੇ ਜੇ ਨਾ ਕੋਈ ਮੰਗੂਗਾ ਫਿਰ ਵੀ ਆਪਾਂ ਕਰਦੇ ਹਾਂ ਮਾਨ ਤਾਨ ਤਾਂ, ਐਵੇਂ ਤਾਂ ਨਹੀਂ ਕੋਈ ਗੱਲ ਹੁੰਦੀ। ਮੈਂ ਕਹਿੰਦੀ ਸੀ ਵੀ ਇਕੱਠੇ ਦੱਸ ਦਿੰਦੇ ਹਨਾ ਇੱਕ ਵਾਰੀ।
ਨਹੀਂ ਇਹਨੂੰ ਆਂਟੀ ਜਤਿੰਦਰ ਨੂੰ ਸਾਰਾ ਕੁਝ ਹੀ ਪਤਾ ਹੈ ਨਾ, ਹੁਣ ਇਹਨੂੰ ਇਸ ਨੂੰ ਦੱਸਦਾ ਨੀ ਕੋਈ ਗੱਲ ਕਰਿਆ ਕੇ।
ਨਾ, ਉਦੋਂ ਪਹਿਲਾਂ ਇਹ ਐਂ ਆਦਾ ਗਾ ਦੇਖੀ ਨਾ ਵੀ ਉਦੋਂ ਵੀ ਐਂ ਆਦੇ ਸੀ 30-35 ਹਜ਼ਾਰ ਰੁਪਇਆ ਹੋਇਆ ਤੇ ਵੀ 3000 ਜਾਂ 2000 ਦੇ ਦਿਆ ਕਰੀ ਵਿੱਚੋਂ, ਤੇ ਉਹਦਾ ਕਿ ਮੈਂ ਕਿਹਾ ਚੱਲ ਵੀ ਚੱਲ ਇੰਨੇ ਕੁ ਦਾ ਤੇ ਕੀ ਹੈ, ਚੱਲ ਦੇ ਦਿਆ ਕਰੂੰਗਾ। ਤੇ ਅੱਜ ਇਹ ਕਹਿੰਦਾ ਵੀ 8000 ਆਖਿਆ ਗਾ।
ਨਹੀਂ, ਤੁਸੀਂ ਦੇਖੋ, ਮੈਂ ਤਾਂ ਨਾ ਅਸਲ 'ਚ ਮੈਨੂੰ ਹੁਣ ਕੋਈ ਗੱਲ ਨਹੀਂ ਪਤਾ, ਕੱਲ ਨੂੰ ਇਹਨੂੰ ਕਹੇ ਇਹਨੂੰ ਭੇਜੋ, ਕੋਈ ਨੀ ਮੈਂ ਬੈਠ ਕੇ ਗੱਲ ਕਰ ਲੂੰ ਕੱਲ ਨੂੰ ਇਹਦੇ ਨਾਲ।
ਹਾਂ, ਵੀ ਆਪਾਂ ਇਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਇਹਦੇ ਚ ਕੀ ਸੰਗ ਵਾਲੀ ਕੋਈ ਗੱਲ ਨਹੀਂ ਹੁੰਦੀ ਸਤਵੀਰ।
ਨਹੀਂ ਨਹੀਂ, ਫਿਰ ਕੱਲ ਨੂੰ ਬੈਠ ਕੇ ਗੱਲ ਕਰ ਲਾਂਗੇ ਨਾ, ਇਹਨੂੰ ਪਤਾ ਹੀ
ਹੂੰ। ਹਾਂ, ਤੇ ਸੰਗ ਵਾਲੀ ਨੀ ਗੱਲ ਹੁੰਦੀ ਪੁੱਤ, ਇਹ ਕੋਈ ਨਵਾਂ ਕੰਮ ਤਾਂ ਹੈ ਨੀਗਾ ਕੋਈ ਹਨਾ ਵੀ, ਇਹ ਤਾਂ ਦੁਨੀਆ ਤੇ ਬਣੀ ਆਈ ਹੈਗੀ, ਇਹ ਤਾਂ ਕੀ ਗੱਲ ਹੁੰਦੀ ਹੈਗੀ।
ਆਊਗੀ ਕੱਲ ਮੈਂ ਕੋਈ ਨਹੀਂ, ਆਊਗਾ ਨਾ ਕੱਲ ਨੂੰ, ਉਦੋਂ ਮੈਂ ਬਹਿ ਕੇ ਗੱਲ ਕਰ ਲੂੰ, ਕੋਈ ਨੀ।
ਹਾਂ। ਹਾਂ, ਤੇ ਵੀ ਐਂ ਕਹਿੰਦੇ ਸੀ ਵੀ ਇਕੱਠੇ ਦੱਸ ਦਿੰਦੇ ਵੀ ਇੱਕ ਵਾਰੀ, ਵੀ ਚੱਲ ਜਿਵੇਂ ਵੀ ਮੰਨ ਲਾ ਵੀ ਹੁੰਦਾ ਸਾਥੋਂ ਔਖੀ ਸੌਖੀ ਕਿਵੇਂ ਵੀ ਆਪਾਂ ਦੇਣੇ ਹੀ ਪੈਂਦੇ ਪਤਾ ਆਪਦਾ ਜਦੋਂ ਕੰਮ ਪਏ।
ਨਹੀਂ ਨਹੀਂ, ਆਊਗਾ ਨਾ ਕੱਲ, ਕੋਈ ਨੀ ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ।
ਹਾਂ, ਤੇ ਵੀ ਐਂ ਵੀ ਤਨਖਾਹ ਚੋਂ ਤਾਂ ਫਿਰ ਵੀ ਆਪਾਂ ਨੂੰ ਕਿੰਨੇ ਕਿੰਨੇ ਅਰਮਾਨ ਹੁੰਦੇ ਆ, ਤਨਖਾਹ ਆਊਗੀ ਆਪਾਂ ਐਂ ਕਰਾਂਗੇ ਐਂ ਕਰਾਂਗੇ ਨਾ, ਵੀ ਐਂ ਤਾਂ ਫਿਰ ਜੇ ਦੇਖਿਆ 22,000 ਰੁਪਈਆ ਆਇਆ ਮੰਨ ਲਾ।
ਪਰ ਬਾਈ ਹੋਣਾ ਸੀ ਜਦੋਂ ਪਤਾ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਪਤਾ ਹੀ ਹੈ ਪਤਾ, ਐਂ ਗੱਲ ਨਹੀਂ ਕਿਸ ਕੀ ਗੱਲ ਕਰਦੇ ਤੁਹਾਡੇ ਨਾਲ, ਐਂ ਨਹੀਂ ਕਹਿੰਦੇ ਵੀ 22,000 ਰੁਪਈਆ ਆਇਆ ਵੀ 5000 ਰੁਪਈਆ ਤੋਂ ਖਰਚਾ ਹੋ ਜਾ ਕਰੂ ਮੰਨ ਕੇ ਚਲੋ, ਤੇ 8000 ਰੁਪਈਆ ਦੇ ਕੇ ਫਿਰ ਮਗਰ ਤਾਂ ਨੌ ਹੀ ਬਚਿਆ ਕਰੂਗਾ ਹਨਾ। ਇੱਕ ਬੰਦੇ ਨੂੰ ਤਾਂ ਵੀ ਦਿਨ ਰਾਤ ਮਿਹਨਤ ਕਰਕੇ ਵੀ 10 ਮਹੀਨਿਆਂ ਦਾ 90,000 ਬਚੂਗਾ, ਤੇ ਇੱਕ ਬੰਦੇ ਨੂੰ ਵੀ ਉਹ ਕਰਕੇ ਵੀ ਦੇਖ ਲਾ ਵੀ 80,000 10 ਮਹੀਨਿਆਂ ਦਾ ਬਣਦਾ ਹਨਾ।
ਤੁਸੀਂ ਇਹਨੂੰ ਭੇਜ ਦਿਓ, ਕੋਈ ਨੀ, ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ ਗੱਲ।
ਚੇਅਰਮੈਨ ਨੇ ਕੋਈ ਹੋਰ ਹੀ ਗੱਲ ਜੀ ਕਹੀ।
ਨਹੀਂ, ਉਹਦੇ ਤੇ ਨਾਲ ਗੱਲ ਹੋਈ ਵੀ ਸੀ, ਇਹਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸਿਆ ਤਾਂ ਹੈ ਇਹਨੂੰ।
ਚੇਅਰਮੈਨ ਨੇ ਕੋਈ ਹੋਰ ਹੀ ਗੱਲ ਜੀ ਕਹੀ।
ਨਹੀਂ, ਉਹਦੇ ਤੇ ਨਾਲ ਗੱਲ ਹੋਈ ਵੀ ਸੀ, ਇਹਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸਿਆ ਤਾਂ ਹੈ ਇਹਨੂੰ।
ਵੀ 8000 ਰੁਪਇਆ ਮਹੀਨੇ ਦਾ।
ਇਹਨੂੰ ਦੱਸਿਆ ਸਾਰਾ ਕੁਛ ਇਹਦੇ ਨਾਲ ਗੱਲ ਪਹਿਲਾਂ ਜਦੋਂ ਇਹਨੂੰ ਆਏ ਪੁੱਛੋ ਪਹਿਲਾਂ ਵੀ ਜਦੋਂ ਲੱਗਿਆ ਸੀ ਤੇਰੇ ਨਾਲ ਕੀ ਗੱਲ ਹੋਈ ਸੀ।
ਹਾਂ, ਇਹ ਕਹਿੰਦਾ ਵੀ ਉਦੋਂ ਵੀ ਪਹਿਲਾਂ ਆਏ ਆਖਦੇ ਹੁੰਦੇ ਸੀ ਵੀ ਜੇ ਵੀ 30-35 ਹਜ਼ਾਰ ਰੁਪਇਆ ਹੋਇਆ ਤਾਂ ਵੀ 2000 ਜਾਂ 3000 ਵੀ ਮਹੀਨੇ ਦਾ ਵੀ ਦੇਣਾ ਹੋਇਆ ਕਰੂਗਾ।
ਨਹੀਂ ਨਹੀਂ ਨਹੀਂ, ਆਏ ਨਹੀਂ ਹੋਈ ਸੀ ਗੱਲ ਨਾ, ਇਹਨੂੰ ਸਾਰਾ ਕੁਝ ਹੀ ਪਤਾ ਹੈ।
ਹਾਂ, ਇਹ ਕਹਿੰਦਾ ਕਿ ਐਂ ਆਖਿਆ ਵੀ ਹਰ ਮਹੀਨੇ ਵੀ 8000 ਰੁਪਇਆ।
ਇਹਨੂੰ ਪਤਾ ਹੀ ਹੈ, ਬਸ ਤੁਸੀਂ ਇਹਨੂੰ ਪੁੱਛ ਲਓ, ਸਾਰਾ ਕੁਝ ਹੀ ਪਤਾ ਇਹਨੂੰ।
ਨਹੀਂ, ਹਾਂ, ਐਂ ਕਹਿੰਦਾ ਸੀਗਾ।
ਸੋਨੂੰ ਕੀ ਕਹਿੰਦਾ ਜਤਿੰਦਰ? ਹਾਂ, ਫਿਰ ਇਹਨੂੰ ਪਤਾ ਹੀ ਹੈ ਜਤਿੰਦਰ ਨੂੰ ਸਾਰਾ ਕੁਝ।
ਹਾਂ, ਵੀ ਸਰਾਂ ਨੇ ਕਿਹਾ ਹੈਗਾ ਵੀ ਹਰ ਮਹੀਨੇ ਵੀ 8,000 ਰੁਪਇਆ ਵੀ ਸਾਨੂੰ ਦੇ ਦਿਆ ਕਰ।
ਹਾਂ ਬਸ ਫਿਰ ਇਹਨੂੰ ਜਤਿੰਦਰ ਨੂੰ ਦੱਸੀ ਹੋਈ ਹੈ ਗੱਲ ਸਾਰੀ।
ਆਹ ਤੇ ਵੀ ਐਂ ਨਾ ਵੀ ਜੇ ਆਪਾਂ ਚੱਲ ਮੰਨ ਆਪਾਂ ਨੀ ਕਹਿੰਦੇ ਬੇਟੇ ਵੀ ਤੁਸੀਂ ਵੀ ਮਿਹਨਤ ਕਰੀ ਆ ਹਨਾ, ਵੀ ਇਹੋ ਜਿਹੀ ਗੱਲ ਨਹੀਂ ਹੁੰਦੀ, ਇਹ ਤਾਂ ਤੁਸੀਂ ਨਾ ਮੰਗੋਗੇ ਤਾਂ ਵੀ ਫਰਜ਼ ਬਣਦਾ ਹੁੰਦਾ, ਠੀਕ ਹੈ ਨਾ। ਪਹਿਲਾਂ ਕਿਹੜਾ ਕੋਈ ਲੈਂਦਾ ਨਹੀਂ ਸੀ, ਐਂ ਤਾਂ ਹੁੰਦਾ ਹੀ ਹੈ ਗੱਲ ਤਾਂ।
ਨਹੀਂ ਤੇ ਲੱਗ ਗਿਆ ਉਹ ਮੈਨੂੰ ਤਾਂ ਹੀ ਚੱਲ ਵਿਹਲਾ ਬੈਠਾ ਕਿੱਤੇ ਲੱਗ ਗਿਆ।
ਹਾਂ, ਉਹੀ ਤਾਂ ਕਹਿੰਦੇ ਆਪਾਂ ਵੀ ਐਂ ਕਹਿੰਦੇ ਆ, ਉਹਦੇ ਜੇ ਨਾ ਕੋਈ ਮੰਗੂਗਾ ਫਿਰ ਵੀ ਆਪਾਂ ਕਰਦੇ ਹਾਂ ਮਾਨ ਤਾਨ ਤਾਂ, ਐਵੇਂ ਤਾਂ ਨਹੀਂ ਕੋਈ ਗੱਲ ਹੁੰਦੀ। ਮੈਂ ਕਹਿੰਦੀ ਸੀ ਵੀ ਇਕੱਠੇ ਦੱਸ ਦਿੰਦੇ ਹਨਾ ਇੱਕ ਵਾਰੀ।
ਨਹੀਂ ਹੈ ਇਹਨੂੰ ਆਂਟੀ ਜਤਿੰਦਰ ਨੂੰ ਸਾਰਾ ਕੁਝ ਹੀ ਪਤਾ ਹੈ ਨਾ, ਹੁਣ ਇਹਨੂੰ ਇਸ ਨੂੰ ਦੱਸਦਾ ਨੀ ਕੋਈ ਗੱਲ ਕਰਿਆ ਕੇ।
ਨਾ ਉਦੋਂ ਪਹਿਲਾਂ ਇਹ ਐਂ ਆਦਾ ਗਾ ਦੇਖੀ ਨਾ ਵੀ ਉਦੋਂ ਵੀ ਐਂ ਆਦੇ ਸੀ 30-35 ਹਜ਼ਾਰ ਰੁਪਇਆ ਹੋਇਆ ਤੇ ਵੀ 3000 ਜਾਂ 2000 ਦੇ ਦਿਆ ਕਰੀ ਵਿੱਚੋਂ, ਤੇ ਉਦੋਂ ਕਿ ਮੈਂ ਕਿਹਾ ਚੱਲ ਵੀ ਚੱਲ ਇੰਨੇ ਕੁ ਦਾ ਤੇ ਕੀ ਚੱਲ ਦੇ ਦਿਆ ਕਰੂੰਗਾ, ਤੇ ਅੱਜ ਇਹ ਕਹਿੰਦਾ ਵੀ 8000 ਰੱਖਿਆ ਗਾ।
ਨਹੀਂ ਤੁਸੀਂ ਦੇਖੋ, ਮੈਂ ਤਾਂ ਨਾ ਅਸਲ 'ਚ ਮੈਨੂੰ ਹੁਣ ਕੋਈ ਗੱਲ ਨਹੀਂ ਪਤਾ, ਕੱਲ ਨੂੰ ਇਹਨੂੰ ਭੇਜੋ ਕੋਈ ਨੀ, ਮੈਂ ਬੈਠ ਕੇ ਗੱਲ ਕਰ ਲੂੰ ਕੱਲ ਨੂੰ ਇਹਦੇ ਨਾਲ।
ਹਾਂ, ਵੀ ਆਪਾਂ ਇਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਇਹਦੇ ਚ ਕੀ ਸੰਗ ਵਾਲੀ ਕੋਈ ਗੱਲ ਨਹੀਂ ਹੁੰਦੀ ਸਤਵੀਰ।
ਨਹੀਂ ਨਹੀਂ, ਫਿਰ ਕੱਲ ਨੂੰ ਬੈਠ ਕੇ ਗੱਲ ਕਰ ਲਾਂਗੇ ਨਾ, ਇਹਨੂੰ ਪਤਾ ਹੀ
ਹਾਂ, ਤੇ ਸੰਗ ਵਾਲੀ ਨੀ ਗੱਲ ਹੁੰਦੀ ਪੁੱਤ, ਇਹ ਕੋਈ ਨਵਾਂ ਕੰਮ ਤਾਂ ਹੈ ਨੀਗਾ ਕੋਈ ਹਨਾ ਵੀ, ਇਹ ਤਾਂ ਦੁਨੀਆ ਤੇ ਬਣੀ ਆਈ ਹੈਗੀ, ਇਹ ਤਾਂ ਕੀ ਗੱਲ ਹੁੰਦੀ ਹੈਗੀ।
ਆਊਂਗੀ ਕੱਲ ਮੈਂ ਕੋਈ ਨਹੀਂ ਆਊਗਾ ਨਾ ਕੱਲ ਨੂੰ, ਉਦੋਂ ਮੈਂ ਬਹਿ ਕੇ ਗੱਲ ਕਰ ਲੂੰ, ਕੋਈ ਨੀ।
ਹਾਂ। ਹਾਂ, ਤੇ ਵੀ ਐਂ ਕਹਿੰਦੇ ਸੀ ਵੀ ਇਕੱਠੇ ਦੱਸ ਦਿੰਦੇ ਵੀ ਇੱਕ ਵਾਰੀ ਵੀ ਚੱਲ ਜਿਵੇਂ ਵੀ ਮੰਨ ਲਾ ਵੀ ਹੁੰਦਾ ਸਾਥੋਂ ਔਖੀ ਸੌਖੀ ਕਿਵੇਂ ਵੀ ਆਪਾਂ ਦੇਣੇ ਹੀ ਪੈਂਦੇ ਪਤਾ ਆਪਦਾ ਜਦੋਂ ਕੰਮ ਪਏ।
ਨਹੀਂ ਨਹੀਂ ਆਊਗਾ ਨਾ ਕੱਲ, ਕੋਈ ਨੀ, ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ।
ਹਾਂ, ਤੇ ਵੀ ਐਂ ਵੀ ਤਨਖਾਹ ਚੋਂ ਤਾਂ ਫਿਰ ਵੀ ਆਪਾਂ ਨੂੰ ਕਿੰਨੇ ਕਿੰਨੇ ਅਰਮਾਨ ਹੁੰਦੇ ਆ, ਤਨਖਾਹ ਆਊਗੀ ਆਪਾਂ ਐਂ ਕਰਾਂਗੇ ਐਂ ਕਰਾਂਗੇ ਹਨਾ, ਵੀ ਐਂ ਤਾਂ ਫਿਰ ਜੇ ਦੇਖਿਆ 22,000 ਰੁਪਈਆ ਆਇਆ ਮੰਨ ਲਾ।
ਪਰ ਬਾਈ ਹੋਣਾ ਸੀ ਜਦੋਂ ਪਤਾ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਪਤਾ ਹੀ ਹੈ ਪਤਾ, ਐਂ ਗੱਲ ਨਹੀਂ ਕਿਸ ਕੀ ਗੱਲ ਕਰਦੇ ਤੁਹਾਡੇ ਨਾਲ, ਐਂ ਨਹੀਂ ਕਹਿੰਦੇ ਵੀ 22,000 ਰੁਪਈਆ ਆਇਆ, ਵੀ 5000 ਰੁਪਈਆ ਤੋਂ ਖਰਚਾ ਹੋ ਜਾ ਕਰੂ ਮੰਨ ਕੇ ਚਲੋ, ਤੇ 8000 ਰੁਪਈਆ ਦੇ ਕੇ ਫਿਰ ਮਗਰ ਤਾਂ ਨੌ ਹੀ ਬਚਿਆ ਕਰੂਗਾ ਹਨਾ। ਇੱਕ ਬੰਦੇ ਨੂੰ ਤਾਂ ਵੀ ਦਿਨ ਰਾਤ ਮਿਹਨਤ ਕਰਕੇ ਵੀ 10 ਮਹੀਨਿਆਂ ਦਾ 90,000 ਬਚੂਗਾ, ਤੇ ਇੱਕ ਬੰਦੇ ਨੂੰ ਵੀ ਉਹ ਕਰਕੇ ਵੀ ਦੇਖ ਲਾ ਵੀ 80,000 10 ਮਹੀਨਿਆਂ ਦਾ ਬਣਦਾ ਹਨਾ।
ਤੁਸੀਂ ਇਹਨੂੰ ਭੇਜ ਦਿਓ ਕੋਈ ਨੀ, ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ ਗੱਲ।
ਚੇਅਰਮੈਨ ਨੇ ਕੋਈ ਹੋਰ ਹੀ ਗੱਲ ਜੀ ਕਹੀ।
ਨਹੀਂ ਉਹਦੇ ਤੇ ਨਾਲ ਗੱਲ ਹੋਈ ਵੀ ਸੀ, ਇਹਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸਿਆ ਤਾਂ ਹੈ ਇਹਨੂੰ।